ਹਾਲੇਲੂਇਆ। ਇੱਥੇ ਕੀ ਲਿਖਿਆ? ਆਤਮਾ ਦੀ ਪ੍ਰਤੀਤ। ਹਾਲੇਲੂਇਆ। ਆਪਾਂ ਇੱਥੇ ਵੇਖਣਾ, ਆਪਾਂ ਕਹਿ ਦਿੰਦੇ ਆਤਮਾ ਨੂੰ ਕਹਿੰਦਾ ਪਰਖੋ, ਆਪਾਂ ਕਹਿ ਦਿੰਦੇ ਸਾਰੇ ਸਾਡੇ ਵਰਗੇ ਹੀ ਹੈ, ਪਰ ਪਰਖ ਕੇ ਜਿਹੜਾ ਸੁਨਿਆਰ ਹੁੰਦਾ ਉਹ ਸੋਨਾ ਨੂੰ ਪਰਖਦਾ ਵੈ। ਹਾਲੇਲੂਇਆ। ਆਪਾਂ ਵੀ ਆਤਮਾਵਾਂ ਨੂੰ ਪਰਖਣਾ ਇੱਥੇ। ਹਾਲੇਲੂਇਆ। ਕਿਹੜੀਆਂ ਪ੍ਰਭੂ ਦੇ ਨਾਲ ਜੁੜੀਆਂ ਤੇ ਕਿਹੜੀਆਂ ਪ੍ਰਭੂ ਤੋਂ ਦੂਰ ਹੈ। ਹਾਲੇਲੂਇਆ। ਕਹਿੰਦਾ, ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰ ਲਓ, ਸਗੋਂ ਆਤਮਾਵਾਂ ਨੂੰ ਪਰਖੋ। ਕੀ ਲਿਖਿਆ ਵੈ? ਹਰੇਕ ਦੀ ਪ੍ਰਤੀਤ ਨਾ ਕਰੋ ਤੇ ਪਰ ਆਤਮਾ ਨੂੰ ਪਰਖੋ। ਹਾਲੇਲੂਇਆ। ਉਹ ਪਰਮੇਸ਼ਰ ਤੋਂ ਹਨ ਕਿ ਨਹੀਂ, ਕਿਉਂ ਜੋ ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ। ਹਾਲੇਲੂਇਆ। ਜੇ ਸਾਰੇ ਹੀ ਪ੍ਰਭੂ ਨੂੰ ਜਾਣਨ ਤਾਂ ਫਿਰ ਤਾਂ ਕਲਯੁੱਗ ਹੀ ਆ ਜੇ ਆਵੇ ਹੀ ਨਾ। ਹਾਲੇਲੂਇਆ। ਫਿਰ ਤਾਂ ਸਤਯੁੱਗ ਹੀ ਰਵੇ। ਨਹੀਂ, ਸਾਰਿਆਂ ਦੇ ਮੂੰਹੋਂ ਚੋਂ ਸੱਚਮੁੱਚ ਜੋ ਪਰਮੇਸ਼ਰ ਨੂੰ ਮੰਨਦਾ ਏ, ਪਰਮੇਸ਼ਰ ਉਹਦੇ ਨਾਲ ਹੋ ਕੇ ਰਹਿੰਦਾ। ਹਾਲੇਲੂਇਆ। ਸਾਰੇ ਚੰਗੇ ਵੀ ਨਹੀਂ ਤੇ ਸਾਰੇ ਮਾੜੇ ਵੀ ਨਹੀਂ, ਕਸੂਰ ਉਹਨਾਂ ਦਾ ਵੀ ਨਹੀਂ ਗਾ, ਉਹ ਸ਼ੈਤਾਨ ਕੰਮ ਕਰ ਜਾਂਦਾ। ਹਾਲੇਲੂਇਆ। ਪਰ ਪਰਮੇਸ਼ਰ ਕਰੇ, ਪਰਮੇਸ਼ਰ ਸੱਚਮੁੱਚ ਜੋ ਤੇਥੋਂ ਦੂਰ ਗਏ ਤੇਰੇ ਨੇੜੇ ਆਉਣ। ਹਾਲੇਲੂਇਆ। ਪਰਮੇਸ਼ਰ ਕਰਦਾ ਵਾ, ਆਪਾਂ ਨਹੀਂ ਕੰਮ ਕਰਨਾ, ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਇਹ ਭੈਣ ਨੇ ਉਦਣ ਪ੍ਰਾਰਥਨਾ ਕਰਾਈ ਤੇ ਕਿਉਂ ਕਰਾਈ? ਉਹ ਮੈਂ ਕਿਹਾ ਲੋਕੀ ਸਿਰਫ ਤੇਲ ਹੀ ਸਮਝਦੇ, ਤੇਲ ਹੈ, ਤੇਲ ਨਹੀਂ ਹੁੰਦਾ, ਇਹ ਪ੍ਰਭੂ ਦਾ ਮਹਾਂ ਅਭਿਸ਼ੇਕ ਹੈ। ਹਾਲੇਲੂਇਆ। ਇਹਦੇ ਨਾਲ ਸੱਚਮੁੱਚ ਮੁਰਦੇ ਐਵੇਂ ਨਹੀਂ ਜਿੰਦੇ ਹੁੰਦੇਗੇ, ਸਭ ਕੁਛ ਹੀ ਹੁੰਦਾ ਵੈ। ਆਪਾਂ ਇਹਨੂੰ ਵਿਸ਼ਵਾਸ ਦੇ ਨਾਲ ਜਦੋਂ ਲਾਉਣੇ ਆ, ਸੱਚਮੁੱਚ ਬਿਮਾਰੀਆਂ ਨਹੀਂ ਉੱਥੇ ਵੱਡੀ। ਵੱਡਾ ਕੌਣ ਹੈ? ਪਰਮੇਸ਼ਰ ਵੱਡਾ ਵੈ। ਹਾਲੇਲੂਇਆ। ਵਿਸ਼ਵਾਸ ਕਰਕੇ ਆਪਾਂ ਨਹੀਂ ਵੀ ਜਿਹੜੇ ਮੰਨਦੇ ਆਪਾਂ ਉਹਨਾਂ 'ਤੇ ਵੀ ਲਾਉਣੇ ਆ, ਉਹਨਾਂ ਦੇ ਮਨ ਪਰਮੇਸ਼ਰ ਬਦਲ ਦਿੰਦਾ। ਹਾਲੇਲੂਇਆ। ਉਹਨਾਂ ਦੀ ਨਾਂ 'ਤੇ ਆਪਾਂ ਕਹਿ ਦਿੰਦੇ ਹਾਂ ਕੋਈ ਹਰੇਕ ਹੀ ਮਾੜਾ ਨਹੀਂ, ਉਹਨਾਂ ਦੇ ਨਾਂ 'ਤੇ ਯਿਸੂ ਦਾ ਨਾਂ ਤਾਂ ਆਉਂਦਾ ਹੀ ਹੈ। ਹਾਲੇਲੂਇਆ। ਜਦੋਂ ਅਗਲੇ ਨੂੰ ਅਕਲ ਆਊਗੀ ਉਦੋਂ ਪਤਾ ਲੱਗੂ ਵਾਕਈ ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ ਵੈ। ਹਾਲੇਲੂਇਆ। ਕਹਿੰਦਾ, ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ ਆਤਮਾ ਜਿਹੜਾ ਮੰਨ ਲੈਂਦਾ ਹੈ ਕਿ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ, ਸੋ ਪਰਮੇਸ਼ਰ ਤੋਂ ਹੈ। ਹਾਲੇਲੂਇਆ। ਜਿਹੜਾ ਮੰਨਦਾ ਵੀ ਵਾਕਿਆ ਹੀ ਪਰਮੇਸ਼ਰ ਪ੍ਰਭੂ ਯਿਸੂ ਜੀ ਧਰਤੀ 'ਤੇ ਆਏ, ਦੇਹਧਾਰੀ ਹੋ ਕੇ ਆਏ ਹੈ, ਪਰਮੇਸ਼ਰ ਸੀਗੇ, ਉਹ ਦੇਹਧਾਰੀ ਹੋ ਕੇ ਆਏ। ਉਹ ਕਿੱਥੋਂ ਆ? ਕਹਿੰਦੇ ਜਿਹੜੇ ਮੰਨਦੇ ਆ ਉਹ ਪਰਮੇਸ਼ਰ ਤੋਂ, ਉਹ ਪਰਮੇਸ਼ਰ ਦੇ ਨਾਲ ਹੈ। ਹਾਲੇਲੂਇਆ। ਕਹਿੰਦਾ, ਅਤੇ ਹਰੇਕ ਆਤਮਾ ਜਿਹੜਾ ਯੀਸ਼ੂ ਨੂੰ ਨਹੀਂ ਮੰਨਦਾ ਸੋ ਪਰਮੇਸ਼ਰ ਤੋਂ ਨਹੀਂ, ਅਤੇ ਇਹੋ ਮਸੀਹ ਦੇ ਵਿਰੋਧੀ ਦਾ ਉਹ ਆਤਮਾ ਹੈ ਜਿਹੜਾ ਤੁਸਾਂ ਸੁਣਿਆ ਕਿ ਆਉਂਦਾ ਹੈ ਅਤੇ ਉਹ ਹੁਣ ਵੀ ਸੰਸਾਰ ਦੇ ਵਿੱਚ ਹੈ। ਹਾਲੇਲੂਇਆ। ਜਿਹੜੇ ਪ੍ਰਭੂ ਯੀਸ਼ੂ ਨਹੀਂ ਮੰਨਦੇ ਗੇ, ਉਹ ਉਹਨਾਂ 'ਚ ਸ਼ੈਤਾਨ ਦਾ ਆਤਮਾ ਹੈ। ਹਾਲੇਲੂਇਆ। ਉਹ ਪ੍ਰਭੂ ਯੀਸ਼ੂ ਦੇ ਵਿਰੋਧੀ ਹੈ। ਹਾਲੇਲੂਇਆ। ਉਹ ਕਹਿੰਦੇ ਹਜੇ ਵੀ ਉਹ ਸੰਸਾਰ ਦੇ ਵਿੱਚ ਹੈਗੇ ਆ। ਹਾਲੇਲੂਇਆ। ਜਿਹੜੇ ਆਪਣਾ ਹੀ ਮਜ਼ਾਕ ਉਡਾਉਂਦੇ ਆ, ਇਹ ਐਵੇਂ ਹੀ ਹਾਲੇਲੂਇਆ ਕਰਦੇ ਰਹਿੰਦੇ ਆ। ਨਹੀਂ, ਉਹਨਾਂ ਨੂੰ ਪਤਾ ਨਹੀਂਗਾ। ਹਾਲੇਲੂਇਆ। ਉਹਨਾਂ ਨੂੰ ਜਦੋਂ ਬਾਈਬਲ 'ਚ ਲਿਖਿਆ, ਹਰ ਇੱਕ ਗੋਡਾ ਮੇਰੇ ਅੱਗੇ ਝੁਕੂਗਾ, ਹਰ ਇੱਕ ਦੀ ਜ਼ੁਬਾਨ 'ਤੇ ਮੇਰਾ ਨਾਮ ਹੋਊਗਾ, ਤੇ ਹੋਣਾ ਹੀ ਹੋਣਾ। ਹਾਲੇਲੂਇਆ। ਬਾਈਬਲ ਤਾਂ ਨਹੀਂ ਝੂਠੀ ਗੀ, ਝੂਠੀ ਹੈ? ਬਾਈਬਲ ਸੱਚੀ ਹੈ। ਇਹ ਸੱਚੀਆਂ ਗੱਲਾਂ ਹੋਣੀਆਂ ਹੀ ਹੋਣੀਆਂ। ਹਾਲੇਲੂਇਆ। ਆਉਣਾ ਹੀ ਪੈਣਾ ਇੱਕ ਦਿਨ, ਇੱਕ ਦਿਨ ਹਰੇਕ ਨੂੰ ਪ੍ਰਭੂ ਦੇ ਅੱਗੇ ਝੁਕਣਾ ਹੀ ਪੈਣਾ, ਜਦੋਂ ਮਰਜ਼ੀ ਆ ਜਾਣ। ਹਾਲੇਲੂਇਆ।